ਸੋ Guru Randhawa ਦਾ ਅੱਜ ਗਾਣਾ ਰਿਲੀਜ਼ ਹੋਇਆ, ਜਿਹੜਾ ਕਿ ਇੱਕ ਚੈਲੰਜ ਦੇ ਤੌਰ ਤੇ ਉਸਨੇ ਲਿਆ ਸੀਗਾ, ਜਦੋਂ Sidhu moosewala ਦੇ ਪਿਤਾ ਨੇ ਚੈਲੰਜ ਕੀਤਾ ਸੀਗਾ ਕਿ ਤੀਹ ਤਰੀਕ ਨੂੰ Sidhu moosewala ਦਾ ਨਵਾਂ ਗਾਣਾ Brota ਆ ਰਿਹਾ ਹੈ, ਜਿਸ ਤੋਂ ਬਾਅਦ Guru Randhawa ਨੇ ਇੱਕ ਪੋਸਟ ਪਾ ਕੇ
ਨਵੇਂ ਗਾਣੇ ਦੀ ਅਨਾਉਂਸਮੈਂਟ ਕੀਤੀ ਸੀਗੀ।
ਜਿਸ ਦੇ ਵਿੱਚ ਉਸਨੇ ਥੱਲੇ ਕੈਪਸ਼ਨ ਦੇ ਵਿੱਚ ਲਿਖਿਆ ਸੀਗਾ ਲਿਖਿਆ ਸੀਗਾ ਆਜੋ ਜਿੰਨੇ ਆਉਣਾ, ਦੇ ਨਾਲ ਗਾਣੇ ਦੀ ਡੇਟ ਪਾਈ ਸੀਗੀ ਕਿ ਸਤਾਈ ਨਵੰਬਰ ਨੂੰ ਇਹ ਗਾਣਾ ਆਊਗਾ। ਸੋ ਗਾਣੇ ਦੇ ਰਿਲੀਜ਼ ਹੁੰਦਿਆਂ ਹੀ ਇਸਨੇ ਕਾਫੀ ਰਿਕਾਰਡ ਤੋੜ ਦਿੱਤੇ ਆ। ਗਾਣੇ ਦੇ ਤਕਰੀਬਨ ਤਿੰਨ ਘੰਟੇ ਦੇ ਅੰਦਰ ਹੀ ਚਾਰ ਮਿਲੀਅਨ ਦੇ ਲਾਗੇ ਵਿਊ ਇਸ ਗਾਣੇ ਦੇ ਹੋ ਚੁੱਕੇ ਆ। ਦੂਸਰੇ ਪਾਸੇ Sidhu moosewala ਦੇ Brota ਗਾਣੇ ਦਾ ਟੀਜ਼ਰ ਵੀ ਰਿਲੀਜ਼ ਕੀਤਾ ਗਿਆ, ਜਿਸ ਦੇ ਉੱਤੇ ਵੀ ਕਾਫੀ ਤੇਜ਼ੀ ਦੇ ਨਾਲ ਵਿਊ ਵੱਧ ਰਹੇ ਆ। ਹਾਲਾਂਕਿ ਦੋ ਘੰਟੇ ਦੇ ਵਿੱਚ ਇੱਕ ਮਿਲੀਅਨ ਦੇ ਕਰੀਬ ਉਸ 'ਤੇ ਵੀ ਵਿਊ ਹੋ ਚੁੱਕੇ ਆ, ਪਰ comparison ਜੇ ਕਰਦੇ ਹਾਂ ਆਪਾਂ Guru Randhawa ਦੇ ਗਾਣੇ ਦੇ ਨਾਲ, ਤਾਂ ਕਾਫੀ ਜ਼ਿਆਦਾ ਲੋਕ ਉਸ ਗਾਣੇ ਨੂੰ ਪਸੰਦ ਕਰ ਰਹੇ ਆ। ਬਾਕੀ ਤੁਹਾਡਾ ਕੀ ਵਿਚਾਰ ਆ, ਦੋਨਾਂ ਦੇ ਵਿੱਚੋਂ ਕਿਸ ਦੇ ਗਾਣੇ ਦੀ ਤੁਹਾਨੂੰ ਜ਼ਿਆਦਾ ਉਡੀਕ ਸੀਗੀ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।